ਇੱਥੇ ਪਾ, ਇੱਥੇ, ਇੱਥੇ। ਇੱਥੇ ਆਏ ਨੂੰ। ਹਾਂ। ਛੱਡ ਦੇ, ਛੱਡ ਦੇ। ਹਾਂ। ਆ ਰਿਹਾ, ਆ ਕਿੰਨੀ ਲੱਗੀ ਭੈਣ ਤੇ ਨਹੀਂ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਜਦੋਂ ਕਿਸੇ ਵਿਅਕਤੀ ਤੇ ਕੁਦਰਤ ਦਾ ਕਹਿਰ ਵਾਪਰ ਜਾਂਦਾ ਤੇ ਉਸ ਟਾਈਮ ਉਸ ਵਿਅਕਤੀ ਨੂੰ, ਉਸ ਪਰਿਵਾਰ ਨੂੰ ਪਤਾ ਹੁੰਦਾ ਕਿ ਕਿਸ ਤਰ੍ਹਾਂ ਅਚਾਨਕ ਦੁੱਖਾਂ ਦਾ ਪਹਾੜ ਡਿੱਗ ਪੈਂਦਾ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਲੱਖਾਂ ਦਾ ਜਿਹੜਾ ਨੁਕਸਾਨ ਹੋ ਜਾਂਦਾ। ਅਜਿਹਾ ਹੀ ਅੱਜ ਇੱਕ ਭਾਣਾ ਵਾਪਰਿਆ ਪਿੰਡ ਲੀਲਾਂ ਮੇਘ ਸਿੰਘ ਦੇ ਮਜ਼ਦੂਰ ਪਰਿਵਾਰ ਨਾਲ, ਜਿਸ ਨੇ ਪਿੰਡ ਕੀੜੀ ਵਿਖੇ ਜ਼ਮੀਨ ਲਈ ਸੀ ਤੇ ਉੱਥੇ ਜਿਹੜੀ ਆਪਣੀ ਤੂੜੀ ਬਣਾਈ ਸੀ ਪਸ਼ੂਆਂ ਵਾਸਤੇ। ਅਸੀਂ ਦਰਸ਼ਕਾਂ ਦੀ ਜਾਣਕਾਰੀ ਵਿੱਚ ਵਾਧਾ ਕਰ ਦਈਏ, ਇਹ ਜਿਹੜੀ ਜ਼ਮੀਨ ਆ ਪਿੰਡ ਕੀੜੀ ਦੀ ਆ, ਇਹ ਕਿਸੇ ਲੁਧਿਆਣੇ ਦੇ ਵਿਅਕਤੀ ਨੇ ਇੱਥੇ ਖਰੀਦੀ ਹੋਈ ਸੀ ਤੇ ਉਸ ਵਿਅਕਤੀ ਤੂੜੀ ਬਣਾਉਣ ਵਾਸਤੇ ਇਹਨਾਂ ਨੇ ਜਿਹੜਾ ਲਾਣ ਲਿਆ ਸੀ ਮੁੱਲ, ਤੇ ਉਸ ਲਾਣ ਨੂੰ ਅੱਗ ਲੱਗ ਜਾਂਦੀ ਆ ਤੇ ਮਿੰਟਾਂ ਸਕਿੰਟਾਂ ਵਿੱਚ ਉਹ ਤੂੜੀ, ਲੱਖਾਂ ਰੁਪਏ ਦੀ ਤੂੜੀ ਆ, ਉਹ ਮੱਚ ਕੇ ਜਿਹੜੀ ਸੁਆਹ ਹੋ ਜਾਂਦੀ ਆ। ਸਾਡੇ ਨਾਲ ਪੀੜਤ ਪਰਿਵਾਰ ਵੀ ਖੜਾ, ਮੈਂ ਇੱਕ ਵਾਰੀ ਕੈਮਰਾਮੈਨ ਕਹੂੰਗਾ ਵੀ ਉਹ ਪੀੜਤ ਪਰਿਵਾਰ ਸਾਡੇ ਨਾਲ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਨੂੰ ਅੱਗ ਲੱਗਣ ਦਾ ਕਿਸ ਤਰ੍ਹਾਂ ਪਤਾ ਲੱਗਿਆ ਤੇ ਇਹਨਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਤੇ ਕਿਸ ਤਰ੍ਹਾਂ ਇਹਨਾਂ ਨੇ ਤੂੜੀ ਜਿਹੜੀ ਇੱਥੇ ਬਣਾਈ ਸੀ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਉਹ ਵਿਅਕਤੀ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇੱਥੇ ਤੂੜੀ ਨੂੰ ਜਦੋਂ ਅੱਗ ਲੱਗ ਜਾਂਦੀ ਆ, ਉਹਨਾਂ ਵਿਅਕਤੀ ਨੇ ਆਪਣੇ ਜਿਹੜੇ ਮਾਲਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਤੇ ਉਸ ਮਾਲਕਾਂ ਨੇ ਉਸ ਪਰਿਵਾਰ ਦੇ ਨਾਲ ਰਾਬਤਾ ਕਾਇਮ ਕੀਤਾ ਜਿਸ ਨੇ ਇਹ ਤੂੜੀ ਖਰੀਦੀ ਹੋਈ ਸੀ, ਤੇ ਸਾਡੇ ਨਾਲ ਉਹ ਵਿਅਕਤੀ ਮੌਜੂਦ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਬਾਈ, ਕੀ ਨਾਮ ਤੁਹਾਡਾ?
ਰਾਜੂ ਨਾਮ ਜੀ।
ਇਹ ਤੁਸੀਂ ਫਿਰ ਇੱਥੇ ਰਹਿੰਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੂੜੀ ਨੂੰ ਅੱਗ ਲੱਗ ਗਈ? ਕਿੰਨਾ ਕੁ ਟਾਈਮ ਸੀਗਾ?
ਟਾਈਮ ਤਾਂ ਜੀ 10-11 ਦਾ ਟਾਈਮ ਸੀਗਾ। ਅਸੀਂ ਤਾਂ ਉਧਰ ਪਾਣੀ ਲਾਉਂਦੇ ਸੀਗੇ, ਪੱਠੇ ਬੀਜਦੇ ਸੀਗੇ।
ਠੀਕ ਆ।
ਤੇ ਸਾਨੂੰ ਪਤਾ ਲੱਗਿਆ, ਫਿਰ ਅਸੀਂ ਟਰੈਕਟਰ ਟੂਟਰ ਲੈ ਕੇ ਆਏ ਆ, ਫਿਰ ਵੀ ਅੱਗ ਸਾਂਭ ਨਹੀਂ ਹੋਇਆ ਸਾਥੋਂ।
ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜੀ ਕੀੜੀ ਦੀ ਜ਼ਮੀਨ ਦੱਸੀ ਜਾ ਰਹੀ ਆ, ਕਿਸੇ ਲੁਧਿਆਣੇ ਦੇ ਵਿਅਕਤੀ ਨੇ ਜਿਹੜੀ ਖਰੀਦੀ ਆ, ਉਹਦਾ ਕੀ ਨਾਮ ਜੀ ਪਤਾ?
ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ ਆ ਉਸ ਮਾਲਕ ਦਾ ਨਾਮ?
ਹਾਂਜੀ ਹਾਂਜੀ।
ਅੱਛਾ, ਜਦੋਂ ਤੁਹਾਨੂੰ ਪਤਾ ਲੱਗਿਆ ਫਿਰ ਤੁਸੀਂ ਕਿਹਦੇ ਨਾਲ ਰਾਬਤਾ ਕਾਇਮ ਕੀਤਾ?
ਸਰਦਾਰ ਨਾਲ ਜੀ।
ਅੱਛਾ।
ਸਰਦਾਰ ਨੂੰ ਫੋਨ ਲਾਇਆ ਸੀ ਮੈਂ। ਸਰਦਾਰ ਨੂੰ ਮੈਂ ਕਿਹਾ ਬਈ ਤੂੜੀ ਇਹਨਾਂ ਨੂੰ ਫੋਨ ਲਾਓ ਜਿਨ੍ਹਾਂ ਨੇ ਬਣਾਈ ਆ।
ਠੀਕ ਆ।
ਫਿਰ ਉਹਨਾਂ ਨੇ ਫੋਨ ਇਹਨਾਂ ਨੂੰ ਲਾਇਆ, ਫਿਰ ਇਹ ਆਏ।
ਤੇ ਤੁਹਾਨੂੰ ਇਹ ਗੱਲ ਦਾ ਪਤਾ ਲੱਗਿਆ ਵਾ, ਭਿਣਕ ਪਈ ਆ, ਤੂੜੀ ਅੱਗ ਲਾਈ ਗਈ ਆ ਜਾਂ ਅਚਾਨਕ ਲੱਗ ਗਈ, ਪਤਾ ਲੱਗਾ ਕੁਛ?
ਇਹ ਨਹੀਂ ਸਾਨੂੰ ਇੰਨਾ ਨਹੀਂ ਪਤਾ ਜੀ ਅੱਗ ਲਾਈ ਗਈ ਆ ਕਿ ਪਤਾ ਨਹੀਂ ਕਿੱਧਰੋਂ ਆਈ ਆ। ਪਰ ਅਨਾਚਕ ਸਾਨੂੰ ਭੁਲੇਖੇ 'ਚ ਪਤਾ ਇੱਥੇ ਲੱਗ ਗਿਆ ਜੀ। ਅਸੀਂ ਜਦੋਂ ਲਾਉਂਦੇ ਸੀ ਪਾਣੀ, ਫਿਰ ਭੱਜ ਕੇ ਆਏ ਅਸੀਂ।
ਠੀਕ ਆ।
ਫਿਰ ਦੇਖਿਆ ਜੀ। ਇੰਨਾ ਨਹੀਂ ਪਤਾ ਅੱਗ ਲਾਈ ਗਈ ਆ ਜਾਂ ਪਤਾ ਨਹੀਂ ਆਪੀ ਲੱਗੀ, ਪਤਾ ਨਹੀਂ, ਇੰਨਾ ਨਹੀਂ ਪਤਾ ਸਾਨੂੰ।
ਠੀਕ ਆ।
ਹਾਂਜੀ।
ਤੇ ਕਿਸੇ ਆਸੇ-ਪਾਸੇ ਖੇਤ 'ਚ ਤਾਂ ਨਹੀਂ ਪਹਿਲਾਂ ਕੋਈ ਅੱਗ ਲੱਗੀ ਹੋਈ ਸੀ?
ਨਹੀਂ ਜੀ, ਕੋਈ ਅੱਗ ਨਹੀਂ ਲੱਗੀ ਸੀ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਤੁਸੀਂ ਰਾਬਤਾ ਜਦੋਂ ਕਾਇਮ ਕੀਤਾ ਫਿਰ ਕੀ ਹੋਇਆ ਸੀ? ਫਿਰ ਕਿਸ ਤਰ੍ਹਾਂ ਇਹਨਾਂ ਮਾਲਕਾਂ ਨਾਲ ਰਾਬਤਾ ਕਾਇਮ ਕੀਤਾ ਤੂੜੀ ਵਾਲਿਆਂ ਨਾਲ?
ਅਸੀਂ ਜੀ ਫੋਨ ਕੀਤਾ ਸੀ ਇਹਨਾਂ ਨੂੰ।
ਠੀਕ ਆ।
ਫੋਨ ਕਰਕੇ ਫਿਰ ਬੁਲਾਇਆ ਤੇ ਅਸੀਂ ਮਜਾਣ ਲੱਗ ਗਏ ਸੀ। ਜਿੰਨੀ ਕੁ ਸਾਡੇ ਤੋਂ ਮੁੱਝ ਉਨੀ ਕੁ ਮੁੱਝੀ।
ਠੀਕ ਆ।
ਦੋ ਜਣਿਆਂ ਤੋਂ ਕਿੱਥੇ ਕਾਬੂ ਆਉਂਦੀ ਹੈ। ਹਾਂ।
ਠੀਕ ਆ। ਜਿਹੜੀ ਤੁਸੀਂ ਆਪਣਾ ਇਨਸਾਨੀਅਤ ਦਾ ਫਰਜ਼ ਨਿਭਾਉਂਦੇ ਰਹੇ, ਤੁਸੀਂ ਤੂੜੀ ਭਿਉਂਦੇ ਰਹੇ, ਨਾਲ ਨਾਲ ਰਾਬਤਾ ਕਾਇਮ ਕੀਤਾ।
ਹਾਂਜੀ, ਹਾਂਜੀ। ਹਾਂਜੀ ਹਾਂਜੀ, ਨਾਲ ਨਾਲ ਗੱਲ ਕੀਤੀ ਸੀ, ਫਿਰ ਅਸੀਂ ਮਜਾਉਂਦੇ ਰਹੇ ਜਿੱਥੋਂ ਤੱਕ।
ਠੀਕ ਹੈ ਜੀ। ਦਰਸ਼ਕੋ, ਇਹ ਵੀ ਇੱਕ ਵਧੀਆ ਇਨਸਾਨੀਅਤ ਦੀ ਗੱਲ ਆ ਵੀ ਇਹਨਾਂ ਨੇ ਜਿੱਥੇ ਅੱਗ ਲੱਗਣ ਦੀ ਘਟਨਾ ਦੀ ਆਪਣੇ ਮਾਲਕਾਂ ਨਾਲ ਰਾਬਤਾ ਕਾਇਮ ਕੀਤਾ, ਉੱਥੇ ਇਹਨਾਂ ਨੇ ਕੁਝ ਉਪਰਾਲਾ ਵੀ ਕੀਤਾ ਬੁਝਾਉਣ ਦਾ, ਪਰ ਜਿਹੜੀ ਤੂੜੀ ਜ਼ਿਆਦਾ ਹੋਣ ਕਾਰਨ ਇਹ ਵਿਅਕਤੀ ਜਿਹੜੇ ਆ ਅੱਗ ਬੁਝਾਉਣ ਵਾਲੇ ਘੱਟ ਸੀ, ਤਾਂ ਕਰਕੇ ਜਿਹੜੀ ਤੂੜੀ ਨੂੰ ਜ਼ਿਆਦਾ ਅੱਗ ਲੱਗ ਗਈ। ਤੇ ਹੁਣ ਸਾਡੇ ਨਾਲ ਉਹ ਪੀੜਤ ਵਿਅਕਤੀ ਵੀ ਜਿਹੜਾ ਮੌਜੂਦ ਆ, ਜਿਸ ਦਾ ਅੱਜ ਅਚਾਨਕ ਮਿੰਟਾਂ ਸਕਿੰਟਾਂ ਵਿੱਚ ਹੀ ਲੱਖਾਂ ਹਜ਼ਾਰਾਂ ਦਾ ਜਿਹੜਾ ਨੁਕਸਾਨ ਹੋ ਜਾਂਦਾ। ਆਓ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਬਾਈ ਜੀ, ਕੀ ਨਾਮ ਤੁਹਾਡਾ?
ਮਲਕੀਤ ਸਿੰਘ।
ਕਿਹੜਾ ਪਿੰਡ ਆ ਤੁਹਾਡਾ?
ਲੀਲਾਂ ਜੀ।
ਤੇ ਅੱਜ ਫਿਰ ਜਿਹੜੀ ਤੂੜੀ ਮੱਚ ਗਈ ਆ, ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਹਾਂਜੀ। ਪਤਾ ਜੀ ਲੁਧਿਆਣੇ ਦੇ ਬੰਦੇ ਤੋਂ ਖਰੀਦੇ ਸੀ ਲਾਣ।
ਠੀਕ ਹੈ।
ਉਹਨੇ ਫੋਨ ਲਾਇਆ, ਕਹਿੰਦਾ ਤੁਹਾਡੀ ਤੂੜੀ ਮੱਚ ਗਈ, ਜਾਓ।
ਠੀਕ ਆ।
ਹਾਂਜੀ।
ਇਹ ਤੂੜੀ ਤੁਸੀਂ ਅੱਗੇ ਵੇਚਣ ਵਾਸਤੇ ਕੰਮ ਕਰਦੇ ਆ ਜਾਂ ਘਰੇ ਰੱਖਣ ਵਾਸਤੇ ਤੂੜੀ ਬਣਾਈ ਸੀ?
ਵੇਚਣ ਵਾਸਤੇ।
ਵਪਾਰ ਕਰਦੇ ਹੋ?
ਵਪਾਰ ਕਰਦੇ।
ਠੀਕ ਹੈ ਜੀ।
ਮਣ ਮੁੱਲ ਲਈ ਸੀ।
ਠੀਕ ਆ।
ਹਾਂਜੀ।
ਤੇ ਇਹ ਕਿੰਨੀ ਕੁ ਤੂੜੀ ਜਿਹੜੀ ਬਣਾਈ ਸੀ ਤੁਸੀਂ?
ਤੂੜੀ ਬਣਾਈ ਸੀਗੀ ਜੀ 3-400 ਕੁਇੰਟਲ।
3-400 ਕੁਇੰਟਲ ਬਣਾਈ ਸੀ।
ਹਾਂਜੀ।
ਠੀਕ ਆ।
ਹਾਂਜੀ।
ਤੇ ਜਿਹੜਾ ਇਹ ਲਾਹਣ ਲਿਆ ਸੀ ਤੂੜੀ ਬਣਾਉਣ ਵਾਸਤੇ, ਉਹ ਕਿੰਨੇ ਕੁ ਪੈਸਿਆਂ ਦਾ ਸੀਗਾ?
ਉਹ 1800 ਦੇ ਹਿਸਾਬ ਨਾਲ ਲਿਆ ਸੀ।
ਠੀਕ ਆ।
ਵਾਹਣ ਕਿੱਲੇ ਦੇ ਹਿਸਾਬ ਨਾਲ।
ਠੀਕ ਆ। ਤੇ ਕਿੰਨੇ ਕਿੱਲੇ ਲਈ ਸੀਗੇ?
ਇਹ 40 ਕਿੱਲਿਆਂ ਦਾ।
40 ਕਿੱਲਿਆਂ ਦਾ ਸੀਗਾ। ਤੇ ਅੰਦਾਜ਼ਾ ਕਿੰਨੀ ਕੁ ਤੂੜੀ ਜਿਹੜੀ ਇੱਥੇ ਬਣੀ ਹੋਈ ਸੀ ਇਹਨਾਂ ਚੋਂ?
ਇਹਨਾਂ ਚੋਂ ਬਣੀ ਹੋਈ ਸੀ, ਸਾਰਿਆਂ ਦੀ ਲਾਂਗਾ ਬਣ ਗਿਆ ਸੀ, 3 ਕਿੱਲੇ ਰਹਿ ਗਏ ਸੀ।
ਠੀਕ ਆ।
ਹਾਂਜੀ।
ਤੇ ਹੁਣ ਤੁਹਾਡਾ ਫਿਰ ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ ਇੱਥੇ?
ਇੱਥੇ ਨੁਕਸਾਨ ਹੋ ਗਿਆ ਜੀ ਸਾਡਾ ਅੱਧੋ ਜ਼ਿਆਦੇ, 200-250 ਕੁਇੰਟਲ ਦੀ ਤੂੜੀ ਮੱਚ ਗਈ।
ਕਿੰਨੇ ਕੁ ਪੈਸਿਆਂ ਦੀ ਹੋਊ ਉਹ?
ਉਹ 2-2.5 ਲੱਖ ਦੀ ਹੋਊਗੀ ਜੀ। ਹਾਂਜੀ।
ਦਰਸ਼ਕੋ, ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ 2-2.5 ਲੱਖ ਦਾ ਸਾਡਾ ਜਿਹੜਾ ਨੁਕਸਾਨ ਹੋ ਚੁੱਕਿਆ।
ਨੁਕਸਾਨ
ਤੇ ਤੁਹਾਨੂੰ ਪਤਾ ਲੱਗਿਆ ਜੀ ਕਿਵੇਂ ਅੱਗ ਲੱਗੀ ਹੈ ਤੇ ਤੁਹਾਨੂੰ ਕਿਵੇਂ ਕਿਸ ਨੇ ਤੁਹਾਨੂੰ ਦੱਸਿਆ ਸੀਗਾ?
ਨਹੀਂ, ਸਾਨੂੰ ਫੋਨ ਗਿਆ ਜੀ।
ਠੀਕ ਆ।
ਫੋਨ ਗਿਆ ਸੀ ਉਸੇ ਵੇਲੇ ਦੋ ਜਣੇ ਅੱਗ ਜਦ ਸਾਡੇ ਆਉਂਦੇ ਨੂੰ ਲੱਗੀ ਪਈ ਸੀ, ਦੋ ਜਣੇ ਬੁਝਾ ਰਹੇ ਸੀ।
ਠੀਕ ਹੈ, ਦੋ ਜਣੇ ਬੁਝਾ ਰਹੇ ਸੀ।
ਹਾਂਜੀ।
ਠੀਕ ਹੈ, ਚਲੋ ਉਹ ਵੀ ਇਨਸਾਨੀਅਤ ਫਰਜ਼ ਨਿਭਾਇਆ ਉਹਨਾਂ ਨੇ।
ਉਹਨਾਂ ਨੇ ਵੀ ਫਰਜ਼ ਨਿਭਾਇਆ।
ਠੀਕ ਆ।
ਹਾਂਜੀ।
ਤੇ
ਆ ਕੇ ਫਿਰ ਗੱਡੀ ਮੰਗਾਈ।
ਅੱਛਾ।
ਹਾਂਜੀ।
ਤੇ ਫਿਰ ਤੁਸੀਂ ਜਿਹੜੀ ਆ ਜਦੋਂ ਅੱਗ ਤੋਂ ਕਿੰਨੇ ਜਾਣੇ ਫਿਰ ਕਾਬੂ ਪਾਉਣ ਲੱਗ ਗਏ ਸੀਗੇ?
ਪੰਜ ਜਣੇ ਸੀਗੇ ਜੀ।
ਪੰਜ ਜਣੇ।
ਹਾਂਜੀ।
ਜਿੰਨੀ ਤੂੜੀ ਦੱਸ ਰਹੇ ਆ, ਜਿੰਨੀ ਤੂੜੀ ਦਿਸ ਰਹੀ ਆ, ਕਿਉਂਕਿ ਪੰਜਾਂ ਤੋਂ ਵੀ ਕਾਬੂ ਪੈਣ ਵਾਲੇ ਨਹੀਂ, ਫਿਰ ਤੁਸੀਂ ਕਿਸੇ ਫਾਇਰ ਬ੍ਰਿਗੇਡ ਗੱਡੀ ਨੂੰ ਜਾਂ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ ਇਹ?
ਹਾਂਜੀ, ਲਿਆਂਦਾ ਜੀ, ਫਾਇਰ ਗੱਡੀ।
ਅੱਛਾ।
ਮੰਗਾਈ ਹੈ ਜੀ।
ਫਿਰ ਗੱਡੀ ਆ ਗਈ ਸੀਗੀ?
ਆ ਗਈ ਸੀਗੀ ਜੀ।
ਠੀਕ ਆ।
ਹਾਂਜੀ।
ਤੇ ਇਹ ਵੀ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰ ਦਿਓ, ਗੱਡੀ ਕਿੰਨੇ ਕੁ ਟਾਈਮ ਤੱਕ ਆ ਗਈ ਸੀ?
ਗੱਡੀ ਜੀ 20 ਕੁ ਮਿੰਟਾਂ 'ਚ ਆ ਗਈ ਸੀ।
20 ਕੁ ਮਿੰਟਾਂ ਤੱਕ?
ਹਾਂਜੀ, ਆ ਗਈ ਸੀ।
ਤੇ ਉਹਨਾਂ ਦਾ ਰੋਲ ਵਧੀਆ ਰਿਹਾ ਫਿਰ ਇੱਥੇ?
ਉਹਨਾਂ ਵਧੀਆ ਰਿਹਾ ਜੀ, ਉਹਨਾਂ ਨੇ ਬਹੁਤ ਪਾਣੀ ਦੇ ਆਪਦੇ ਗੱਡੀ ਮੁਕਾ ਕੇ ਗਏ ਪਾਣੀ, ਕਹਿੰਦੇ ਬੁਝਣੀ ਨਹੀਂ ਹੈ।
ਠੀਕ ਆ।
ਹਾਂਜੀ।
ਦਰਸ਼ਕੋ, ਫਾਇਰ ਬ੍ਰਿਗੇਡ ਦਾ ਇੱਕ ਪ੍ਰਸ਼ੰਸਾਯੋਗ ਕਦਮ ਆ। ਜਿਸ ਤਰ੍ਹਾਂ ਅੱਗੇ ਲੋਕ ਕਹਿ ਦਿੰਦੇ ਆ ਵੀ ਜੇ ਫਾਇਰ ਬ੍ਰਿਗੇਡ ਦੀ ਗੱਡੀ ਆ ਲੇਟ ਆਉਂਦੀ ਆ ਜਾਂ ਕੋਈ ਐਂਬੂਲੈਂਸ ਲੇਟ ਆਉਂਦੀ ਆ, ਪਰ ਇਹਨਾਂ ਦੇ ਦੱਸਣ ਮੁਤਾਬਕ 15 ਕੁ ਮਿੰਟ ਦੇ ਵਿੱਚ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਆ ਜਾਂਦੀ ਆ ਤੇ ਅੱਗ ਤੇ ਕਾਬੂ ਪਾਇਆ ਜਾਂਦਾ, ਨਹੀਂ ਤਾਂ ਇਹਨਾਂ ਦੀ ਹੋਰ ਵੀ ਜਿਹੜੀ ਆ ਤੂੜੀ ਪਈ ਸੀ, ਉਹਦਾ ਵੀ ਨੁਕਸਾਨ ਹੋ ਜਾਣਾ ਸੀ। ਇੱਕ ਵਧੀਆ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਸ ਫਾਇਰ ਬ੍ਰਿਗੇਡ ਗੱਡੀ ਦੇ ਜਿਹੜੇ ਆ ਡਰਾਈਵਰ ਆ ਤੇ ਪ੍ਰਸ਼ਾਸਨ ਆ ਉਹਨਾਂ ਦਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਵਧੀਆ ਵਿਸ਼ੇਸ਼ ਉਪਰਾਲਾ ਉਹਨਾਂ ਦਾ। ਤੇ ਫਿਰ ਹੁਣ ਤੁਹਾਨੂੰ ਕਿਸੇ ਤੇ ਸ਼ੱਕ ਤਾਂ ਨਹੀਂ ਜੀ, ਕੋਈ ਕਿਸੇ ਨੇ ਅੱਗ ਲਾਈ ਤਾਂ ਨਹੀਂ ਜੀ?
ਨਹੀਂ, ਸ਼ੱਕ ਤਾਂ ਇੱਥੇ ਕੋਈ ਨਹੀਂ ਸੀ, ਆਪਣੀ ਕਿਹੜਾ ਇੱਥੇ ਦੁਸ਼ਮਣੀ ਸੀਗੀ।
ਠੀਕ ਆ।
ਹਾਂਜੀ, ਹਾਂਜੀ।
ਠੀਕ ਆ। ਇਹ ਫਿਰ ਅਚਾਨਕ ਅੱਗ ਲੱਗਣ ਦਾ ਕਾਰਨ ਕੀ ਹੋ ਜਾਂਦਾ?
ਕਾਰਨ ਜੀ ਉਧਰੋਂ ਕਿਸੇ ਨੇ ਖੇਤ ਵਾਲਿਆਂ ਨੇ ਲਾਤੀ।
ਅੱਗ ਤਾਂ ਵਾਹਣ ਚੋਂ ਹੀ ਲੱਗੀ ਆ।
ਅੱਗ ਵਾਹਣ ਚੋਂ ਹੀ ਆਈ ਆ, ਵਾਹਣ ਚੋਂ ਚੜ੍ਹੀ ਅੱਗ।
ਠੀਕ ਆ, ਪਰ ਪਤਾ ਨਹੀਂ ਲੱਗ ਸਕਿਆ ਕਿਸੇ ਦੇ ਵਾਹਣ ਚੋਂ ਆਈ ਆ।
ਹਾਂਜੀ, ਹਾਂਜੀ।
ਠੀਕ ਆ। ਤੇ ਫਿਰ ਹੁਣ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਆ?
ਸਰਕਾਰ ਤੋਂ ਮੰਗ ਕਰਦੇ ਵੀ ਗਰੀਬ ਬੰਦਾ, ਕੁਛ ਨਾ ਕੁਛ ਸਹਾਇਤਾ ਹੋ ਜੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਇਹ ਵਾਹਣ ਵਾਲੇ ਦੇ ਪੈਸੇ ਦੇਣੇ ਹੋਣਗੇ ਹਜੇ?
ਦੇਣੇ ਆ ਜੀ।
ਇਹ ਤਾਂ ਸਾਰੇ
ਸਾਰੇ ਪਏ ਆ ਦੇਣ ਵਾਲੇ।
ਠੀਕ ਆ।
ਤੂੜੀ ਵੇਚ ਕੇ ਹੀ ਦੇਣੇ ਸੀ, ਤੂੜੀ ਮੱਚ ਗਈ।
ਦਰਸ਼ਕੋ, ਦੇਖੋ ਕਿਸ ਤਰ੍ਹਾਂ ਪੀੜਤ ਪਰਿਵਾਰ ਆਪਣਾ ਦਰਦ ਭਰੀ ਕਹਾਣੀ ਸੁਣਾ ਰਿਹਾ। ਇਹ ਦੱਸ ਰਿਹਾ ਵੀ ਜਿਹੜੀ ਤੂੜੀ ਵੇਚ ਕੇ ਜਿਹੜੇ ਪੈਸੇ ਦੇਣੇ ਸੀ ਉਹਨਾਂ ਦੇ। ਸਾਡੇ ਨਾਲ ਭਰਾ ਵੀ ਜਿਹੜੇ ਮੌਜੂਦ ਆ, ਜਿਨ੍ਹਾਂ ਦੇ ਚਿਹਰੇ ਤੇ ਉਦਾਸੀ ਦਾ ਆਲਮ ਛਾਇਆ ਸਾਫ਼ ਦਿਖਾਈ ਦੇ ਰਿਹਾ। ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਬਾਬਾ, ਕੀ ਨਾਮ ਤੁਹਾਡਾ?
ਜਗਤਾਰ ਸਿੰਘ।
ਤੁਸੀਂ ਇਹ ਵੱਡੇ ਭਰਾ ਉਹਨਾਂ ਦੇ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਫਿਰ ਅੱਜ?
ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਹੁਣ ਤੂੜੀ ਪੈਸੇ ਅਜੇ ਉਹਦੇ ਖੇਤ ਵਾਲੇ ਦੇ ਵੀ ਦੇਣੇ ਆ ਤੇ ਵੀ ਪਹਿਲਾਂ ਆਪਦੇ ਕੋਲੋਂ ਡੀਜ਼ਲ ਮਚਾ ਕੇ, ਮਸ਼ੀਨ ਚਲਾ ਕੇ ਤੂੜੀ ਬਣਾਈ ਆ, ਉਹਦੇ ਹਜੇ ਵੀ ਪੈਸੇ ਦੇਣੇ ਆ। ਵੀ ਚਾਰ ਛਿੱਲੜ ਬਚਣ ਦੀ ਖਾਤਰ ਇੱਕ ਉਪਰਾਲਾ ਕੀਤਾ ਸੀ ਤੇ ਉਹ ਉਲਟਾ ਅੱਗ ਲੱਗਣ ਨਾਲ ਸਾਰਾ ਘਾਟਾ ਪੈ ਗਿਆ।
ਲੇਬਰ ਦੇ ਵੀ ਵੱਟ ਕੇ ਦੇਣੇ।
ਲੇਬਰ ਦੇ ਵੀ ਵੱਟ ਕੇ ਦੇਣੇ ਆ। ਲੇਬਰ ਵੀ ਹਜੇ ਨਾਲ ਤੁਰੀ ਫਿਰਦੀ ਆ। ਬਸ ਆਈਂ ਆ ਵੀ ਹੁਣ ਸਾਲਾ ਸਮਾਂ ਮਾੜਾ, ਪਤਾ ਨਹੀਂ ਕੀ ਰੱਬ ਦੀ ਕਿਰਪਾ ਵੀ ਘਾਟਾ ਹੀ ਜ਼ਿਆਦਾ ਦਿਖਾਇਆ ਗਿਆ।
ਤੁਹਾਡੇ ਮੁਤਾਬਕ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ 2 ਲੱਖ ਦਾ ਹੋ ਹੀ ਗਿਆ।
ਫਿਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਤਾਂ ਅਸੀਂ ਇਹ ਕਰਦੇ ਵੀ ਜੇ ਕੋਈ ਮਾੜਾ ਮੋਟਾ ਕੋਈ ਸਹਾਇਤਾ ਹੋ ਜੇ ਤਾਂ ਚੱਲ ਗਰੀਬ ਬੰਦਾ, ਅੱਗੇ ਵੀ ਇਹਦੀ ਟਰਾਲੀ ਨੂੰ ਅੱਗ ਲੱਗ ਗਈ ਸੀ, ਹਰੇਕ ਸਾਲ ਹੀ ਬਸ ਉਹ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ। ਮਸਾਂ ਇੱਥੋਂ ਤੱਕ ਪਹੁੰਚੇ ਸੀ ਤੇ ਉਹ ਅੱਜ ਕੀ ਫੇਰ ਉਹ ਪੰਗਾ ਪੈ ਗਿਆ।
ਠੀਕ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪੀੜਤ ਪਰਿਵਾਰ ਨੇ ਆਪਣੀ ਜਿਹੜੀ ਦਰਦ ਭਰੀ ਕਹਾਣੀ ਬਿਆਨ ਕੀਤੀ ਆ। ਹੁਣ ਆਪਾਂ ਦੇਖਦੇ ਹਾਂ ਵੀ ਇਹਨਾਂ ਦੀ ਦਰਦ ਕਹਾਣੀ ਦੇਖ ਕੇ ਸਰਕਾਰ ਜਾਂ ਪ੍ਰਸ਼ਾਸਨ ਇਹਨਾਂ ਦੀ ਕੀ ਮਦਦ ਕਰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.